ਖਬਰ ਹੈ ਫਗਵਾੜਾ ਨਜ਼ਦੀਕ ਪਿੰਡ ਪਾਂਸ਼ਟਾ ਤੋਂ, ਜਿੱਥੇ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਘਰ ਦੇ ਬਾਹਰ ਖੜੀ ਨਵੀਂ ਸਵਿਫਟ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਗੱਡੀ ਦੇ ਮਾਲਕ ਨੇ ਦੱਸਿਆ ਕਿ ਉਹ ਜਦੋਂ ਤਕਰੀਬਨ 10 ਵਜੇ ਕੰਮ ਤੋਂ ਘਰ ਆਇਆ ਤਾਂ ਰੋਟੀ ਖਾਣ ਲੱਗਾ ਤਾਂ ਇੰਨੇ ਨੂੰ ਬਾਹਰ ਰੌਲਾ ਪੈ ਰਿਹਾ ਸੀ। ਜਦ ਉਸਨੇ ਦੇਖਿਆ ਤਾਂ ਕੁਝ ਲੜਕੇ ਆਪਸ ਵਿੱਚ ਬਹਿਸ ਕਰ ਰਹੇ ਸਨ, ਤਾਂ ਉਹਨਾਂ ਨੇ ਉਸ ਨੌਜਵਾਨਾਂ ਨੂੰ ਅਣਦੇਖਾ ਕਰਕੇ ਵਾਪਸ ਆਪਣੇ ਕਮਰੇ ਵਿੱਚ ਆ ਗਿਆ। ਤਾਂ ਰਾਤ ਤਕਰੀਬਨ 11 ਵਜੇ ਉਕਤ ਹੁੱਲੜਬਾਜ਼ਾਂ ਨੇ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਮੌਕੇ ਤੋਂ ਫਰਾਰ ਹੋ ਗਏ। ਗੱਡੀ ਦੇ ਮਾਲਕ ਨੇ ਦੱਸਿਆ ਹੈ ਕਿ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ, ਉਹ ਉਹਨਾਂ ਨੂੰ ਪਛਾਣਦਾ ਹੈ। ਉਸਨੇ ਹੁਣ ਇਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਰਿੰਕੂ।
ਰਿੰਕੂ ਜੀ, ਕਿਹੜਾ ਪਿੰਡ ਆ?
ਪਿੰਡ ਪਾਂਸ਼ਟਾ।
ਕੀ ਮਾਮਲਾ ਆ? ਗੱਡੀ ਦਾ ਕੱਚ ਬੜੇ ਖਿਲਰੇ ਪਰ ਸ਼ੀਸ਼ੇ ਭੰਨੇ ਹੋਏ ਆ, ਕੀ ਕਾਰਨ ਆ ਜੀ?
ਹਾਂਜੀ, ਕੋਈ ਸ਼ਰਾਰਤੀ ਅਨਸਰ ਆਏ ਸੀ ਰਾਤੀ।
ਜੀ।
ਰਾਤੀ ਮੈਂ ਆਇਆ ਕੰਮ ਤੋਂ 10 ਵਜੇ, ਗੱਡੀ ਖੜੀ ਕਰਕੇ ਅੰਦਰ ਗਿਆ, ਰੋਟੀ ਪਾਣੀ ਖਾਦਾ, ਰੋਟੀ ਪਾਣੀ ਖਾ ਕੇ ਫਿਰ ਗੇੜਾ ਮਾਰਨ ਆਇਆ ਮੈਂ।
ਜੀ।
ਤਾਂ ਉਹ ਸਾਹਮਣੇ ਨਾ ਉੱਥੇ
ਜੀ ਜੀ ਜੀ
ਪੰਜ ਛੇ ਮੁੰਡੇ ਬੈਠੇ ਸੀਗੇ ਜਿਹੜੇ ਗਾਲੀ ਗਲੋਚ ਆਪਸ ਵਿੱਚ ਹੀ ਵੀ ਕਰ ਰਹੇ ਸੀਗੇ ਤੇ ਉੱਚੀ ਉੱਚੀ ਰੌਲਾ ਪਾ ਰਹੇ ਸੀਗੇ, ਤੇ ਉਹਨਾਂ ਵਿੱਚੋਂ ਇੱਕ ਬੰਦਾ ਕਹਿੰਦਾ ਅੱਜ ਗੱਡੀ ਭੰਨਣੀ ਆ।
ਅੱਛਾ ਜੀ।
ਉਹਨਾਂ ਵਿੱਚੋਂ ਇੱਕ ਬੰਦਾ ਕਹਿੰਦਾ ਗੱਡੀ ਭੰਨਣੀ ਆ। ਚਲੋ ਆਪਾਂ ਇਹਨੇ ਮੈਂ ਦੂਸਰਾ ਨਹੀਂ ਕੀਤਾ, ਮੈਂ ਕਿਹਾ ਸ਼ਾਇਦ ਆਪਸ ਵਿੱਚ ਹੀ ਗੱਲ ਕਰ ਰਹੇ ਆ। ਜਿੱਲੇ ਮੈਂ ਅੰਦਰ ਚਲਾ ਗਿਆ, ਪੂਰੇ 11 ਵਜੇ ਗੱਡੀ ਦੇ ਸ਼ੀਸ਼ੇ ਤੋੜ ਕੇ ਭੱਜੇ ਆ।
ਜੀ।
ਬੰਦੇ ਪਛਾਣ ਲਏ ਆ।
ਬੰਦੇ ਪਛਾਣੇ ਆ ਜੀ?
ਹਾਂਜੀ, ਬੰਦੇ ਪਛਾਣੇ।
ਕਿੰਨੇ ਬੰਦੇ ਸੀਗੇ ਜੀ?
ਬੰਦੇ ਸੀਗੇ ਜੀ ਪੰਜ ਛੇ ਜਣੇ ਸੀਗੇ, ਜਿਨ੍ਹਾਂ ਵਿੱਚ ਗੜਾਸੀਆਂ ਸੀ ਉਹਨਾਂ ਕੋਲ, ਤਿੱਖੇ ਹਥਿਆਰ ਸੀਗੇ।
ਜੀ।
ਤਿੱਖੇ ਹਥਿਆਰ ਸੀਗੇ, ਉਹਨਾਂ ਨੇ ਸਾਰੇ ਸ਼ੀਸ਼ੇ ਭੰਨੇ ਆ ਤੇ ਇੱਧਰ ਨੂੰ ਭੱਜ ਗਏ ਆ ਹਸਪਤਾਲ ਵੱਲ ਨੂੰ।
ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ, ਨੁਕਸਾਨ ਸਾਰੇ ਸ਼ੀਸ਼ੇ ਟੁੱਟ ਗਏ ਆ, ਨਵੀਂ ਗੱਡੀ ਆ।
ਕਿਹੜੀ ਗੱਡੀ ਆ ਜੀ?
ਸਵਿਫਟ।
ਸਵਿਫਟ ਆ।
ਹਾਂਜੀ।
ਤਾਂ ਇਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ ਸਰ, ਪੁਲਿਸ ਨੂੰ ਜਾਣਕਾਰੀ ਦਿੱਤੀ ਆ, ਇੱਕ ਬੰਦਾ ਅਰੈਸਟ ਕੀਤਾ ਗਿਆ।
ਜੀ, ਉਹ ਕਿਹੜੇ ਪਿੰਡ ਦਾ ਜੀ?
ਪਾਂਸ਼ਟੇ ਦਾ ਹੀ ਆ, ਮਹੱਲੇ ਦਾ ਹੀ ਆ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਖਤ ਸਖਤ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਵੇ।
ਜੋ ਗੱਡੀ ਦਾ ਖਰਚਾ ਨੁਕਸਾਨ ਹੋਇਆ।
ਹਾਂਜੀ ਸਰ।